ਹਾਂਜੀ, ਕੀ ਹਾਲ ਚਾਲ ਨੇ ਮਿੱਤਰੋ? ਅੱਜ ਤੁਹਾਡੇ ਲਈ ਲੈ ਕੇ ਆਏ ਜੀ, ਕਾਫੀ ਵੀਰਾਂ ਕਹਿੰਦੇ ਸੀ ਜੀ ਤੇਲ ਦੀ ਵਿਧੀ ਦੱਸੋ। ਅੱਜ ਆਪਾਂ ਤੁਹਾਨੂੰ ਇੱਕ ਤੇਲ ਦੱਸਦੇ ਹਾਂ, ਲਿੰਗ ਦੀਆਂ ਨਸਾਂ ਦੀ ਕਮਜ਼ੋਰੀ ਹੋਵੇ, ਠੀਕ ਹੈ, ਲਿੰਗ ਦਾ ਢਿੱਲਾਪਣ ਹੋਵੇ, ਟੇਢਾਪਣ ਹੋਵੇ, ਇਹ ਇੱਕ ਇਹੋ ਜਿਹਾ ਤੇਲ ਹੈ, ਵਰਤਿਆ ਹੋਇਆ ਲਿੰਗ ਨੂੰ ਪੱਥਰ ਦੀ ਤਰ੍ਹਾਂ ਬਣਵਾ ਦੂ। ਕਾਫੀ ਵੀਰ ਕਹਿੰਦੇ ਵੀ ਹਾਰਡਨੈਸ ਨਹੀਂ ਹੁੰਦੀ ਪੈਨਿਸ ਦੇ ਵਿੱਚ। ਉਹਨਾਂ ਨੇ ਲੈਣਾ ਜੀ ਅਲਸੀ ਦਾ ਤੇਲ 300 ਗ੍ਰਾਮ, ਲਸਣ ਦੀਆਂ ਕਲੀਆਂ ਛਿੱਲ ਕੇ 100 ਗ੍ਰਾਮ, ਨਿੰਬੂ ਦੇ ਬੀਜ 50 ਗ੍ਰਾਮ, ਮਾਲ ਕੰਗਣੀ ਦੇ ਬੀਜ 50 ਗ੍ਰਾਮ, ਅਕਰਕਰਾ ਇਰਾਨੀ 50 ਗ੍ਰਾਮ। ਠੀਕ ਹੈ ਜੀ, ਸਾਰੀਆਂ ਜੜੀਆਂ ਬੂਟੀਆਂ ਕੁੱਟ ਲਓ ਜੀ, ਮੋਟਾ ਮੋਟਾ ਕੁੱਟ ਕੇ, ਜਿਹਨੂੰ ਆਪਾਂ ਜੌਂ ਕੁੱਟ ਕਹਿ ਦਿੰਦੇ ਆ। ਪਹਿਲਾਂ ਤੁਸੀਂ ਲਸਣ ਦੀਆਂ ਕਲੀਆਂ ਨੂੰ ਫਰਾਈ ਕਰ ਲੈਣਾ ਤੇਲ ਦੇ ਵਿੱਚ 5 ਕੁ ਮਿੰਟ, ਬਾਅਦ ਚ ਜੜੀਆਂ ਬੂਟੀਆਂ ਪਾ ਦਿਓ। ਜਦੋਂ ਜੜੀਆਂ ਬੂਟੀਆਂ ਕਾਲੀਆਂ ਹੋ ਜਾਣ, ਥੋੜਾ ਥੋੜਾ ਧੂੰਆਂ ਛੱਡਣ, ਮੰਨ ਲਓ ਤੇਲ 300 ਗ੍ਰਾਮ ਤੋਂ 150 ਗ੍ਰਾਮ ਰਹਿ ਜਾਵੇ, ਸਮਝ ਲਓ ਤੇਲ ਤੁਹਾਡਾ ਤਿਆਰ ਹੈ ਜੀ। ਤੇਲ ਦੀ ਵਰਤੋਂ, ਇਹਨੂੰ ਕੱਪੜੇ ਨਾਲ ਛਾਣ ਕੇ ਰੱਖ ਲਓ ਜੀ। ਤੇਲ ਦੀ ਵਰਤੋਂ ਸਵੇਰੇ ਸ਼ਾਮ ਕਰਨੀ ਹੈ, ਸਵੇਰੇ ਨਹਾਉਣ ਤੋਂ ਬਾਅਦ, ਰਾਤ ਨੂੰ ਤੁਸੀਂ ਜਮਾ ਬਿਲਕੁਲ ਹੀ ਪੈਣ ਵੇਲੇ, ਉਸ ਤੋਂ ਬਾਅਦ ਸੰਭੋਗ ਨਹੀਂ ਕਰਨਾ। ਲਿੰਗ ਦੇ ਡੋਡੇ ਤੇ ਤੇਲ ਨਹੀਂ ਲਾਉਣਾ, ਠੀਕ ਹੈ ਜੀ। ਜਿਹੜਾ ਆਪਣਾ ਕੈਪ ਹੁੰਦਾ ਮੂਹਰਲਾ, ਉਹ ਤੇ ਤੇਲ ਨਹੀਂ ਲੱਗਣ ਦੇਣਾ। ਤੇਲ ਦੇ ਰਿਜ਼ਲਟ ਇੰਨੇ ਕੁ ਨੇ, ਬਹੁਤ ਵਧੀਆ, ਆਪਾਂ ਨੂੰ ਫੋਲੋ ਜ਼ਰੂਰ ਕਰ ਲਿਓ। ਇਹੋ ਜਿਹੇ ਗ੍ਰੰਥਾਂ ਚੋਂ ਹੋਰ ਬਹੁਤ ਨੁਸਖੇ ਲੈ ਕੇ ਆਵਾਂਗੇ, ਠੀਕ ਹੈ ਜੀ। ਧੰਨਵਾਦ ਜੀ।